ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕਰਨ ਲੱਗੇ ਹਾਂ ਦੋ ਹਜ਼ਾਰ ਪੱਚੀ ਦੇ, ਜੇ ਤੁਹਾਨੂੰ ਪਤਾ ਫਿਜ਼ੀਕਲ ਟ੍ਰਾਇਲ ਹੋ ਚੁੱਕੇ ਨੇ, ਨਾਲ ਹੈ ਆਪਣੇ ਜੱਸਾ, ਤੇ ਜੱਸਾ ਦੋ ਹਜ਼ਾਰ ਚੌਵੀ ਦਾ ਜਿਵੇਂ ਤੁਹਾਨੂੰ ਪਤਾ ਸਿਲੈਕਟਡ ਕੈਂਡੀਡੇਟ ਆ। ਤੇ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਫੀਸ਼ੀਅਲੀ ਜਾਣਕਾਰੀ ਦਵਾਂਗੇ ਆਪਾਂ, ਜਿਹੜੀ ਕਿ ਤੁਸੀਂ ਹੁਣ ਤੁਹਾਨੂੰ ਪਤਾ ਕਿ ਸਾਰੇ ਬੱਚੇ ਇਸ ਚੀਜ਼ ਪਿੱਛੇ ਨੇ ਕਿ ਹੁਣ ਸਾਡਾ ਅੱਗੇ ਕੀ ਆ ਫਰਦਰ। ਦੋ ਹਜ਼ਾਰ ਪੱਚੀ ਦੇ ਜਿਨ੍ਹਾਂ ਦੇ ਫਿਜ਼ੀਕਲ ਟ੍ਰਾਇਲ ਪਾਸ ਹੋ ਚੁੱਕੇ ਨੇ, ਇਹ ਉਹ ਵੀਡੀਓ ਉਹਨਾਂ ਵਾਸਤੇ ਆ, ਉਹਨਾਂ ਬੱਚਿਆਂ ਵਾਸਤੇ ਆ। ਤੇ ਸਭ ਤੋਂ ਪਹਿਲਾਂ ਜੱਸਾ ਜੀ, ਸਵਾਗਤ ਕਰਦੇ ਤੁਹਾਡਾ ਸਾਡੇ ਚੈਨਲ ਤੇ ਆਉਣ ਦੇ ਲਈ।
Thank you thank you thank you sir. ਜੇ ਆਪਾਂ ਕੰਪੇਅਰ ਕਰੀਏ ਦੋ ਹਜ਼ਾਰ ਚੌਵੀ ਦੇ ਅਕੋਰਡਿੰਗ ਤਾਂ ਆਪਣੇ ਹੁਣ ਸਤਾਰਾਂ ਤਰੀਕ ਨੂੰ ਟ੍ਰਾਇਲ ਖਤਮ ਹੋਇਆ ਤੇ ਜਿਹੜੇ ਲਾਸਟ ਟਾਈਮ ਟ੍ਰਾਇਲ ਖਤਮ ਹੋਏ ਸੀਗੇ ਉਹ ਇੱਕ ਦਸੰਬਰ ਨੂੰ ਖਤਮ ਹੋ ਗਈ ਸੀਗੀ ਜੀ।
ਹੂੰ ਇੱਕ ਦਸੰਬਰ ਨੂੰ ਖਤਮ ਹੋ ਗਈ ਸੀ। ਹਾਂਜੀ,
ਹਾਂਜੀ, ਤੇ ਉਸ ਤੋਂ ਆਪਣਾ ਪਹਿਲਾਂ ਹੀ ਚੱਲ ਰਿਹਾ ਜੀ, ਪਿਛਲੀ ਵਾਰ ਨਾਲੋਂ, ਦੋ ਹਜ਼ਾਰ ਚੌਵੀ ਦੇ ਨਾਲੋਂ ਪਹਿਲਾਂ ਚੱਲ ਰਿਹਾ ਜੀ।
ਪਿਛਲੀ ਵਾਰ ਨਾਲੋਂ ਪਹਿਲਾਂ ਤਾਂ ਜਿਹੜਾ ਆਪਾਂ ਪਿਛਲੀ ਵਾਰ ਦਾ ਆਪਾਂ ਲੈਂਦੇ ਆ, ਜਿਵੇਂ ਆਪਣਾ ਸੀਗਾ ਦੋ ਹਜ਼ਾਰ ਇੱਕ ਨੌ ਇੱਕ ਦਸੰਬਰ ਨੂੰ ਆਪਣੇ ਖਤਮ ਹੋ ਚੁੱਕੇ ਸੀਗੇ।
ਹਾਂਜੀ ਹਾਂਜੀ, ਆਪਣੇ ਪੱਚੀ ਤਰੀਕ।
ਉਸ ਤੋਂ ਬਾਅਦ ਡੀਵੀ ਦੇ ਲਈ ਕਦੋਂ ਡੀਡੀਵੀ ਆ ਗਿਆ?
ਹਾਂਜੀ, ਉਸ ਤੋਂ ਜਿਹੜਾ ਅਗਲਾ ਪ੍ਰੋਸੈਸ ਹੁੰਦਾ ਜੀ, ਉਹ ਹੁੰਦਾ ਤੁਹਾਡਾ ਡਾਕੂਮੈਂਟ ਸਕਰੂਟਨੀ ਦਾ ਜੀ।
ਸੌਰੀ, ਠੀਕ ਹੈ।
ਠੀਕ ਹੈ ਜੀ, ਉਹਦੇ ਵਿੱਚ ਮੋਸਟ ਆਫ the student ਨੂੰ ਉੱਥੇ ਚੰਡੀਗੜ੍ਹ ਹੀ ਬੁਲਾਇਆ ਸੀਗਾ ਡਾਕੂਮੈਂਟ ਚੈੱਕ ਕਰਨ ਦੇ ਲਈ ਜੀ।
ਥੋ ਮਤਲਬ ਕਿੰਨੇ ਟਾਈਮ ਬਾਅਦ ਤੁਹਾਡਾ ਕਿੰਨੇ ਟਾਈਮ ਬਾਅਦ ਹੋਇਆ ਸੀਗਾ?
ਸਾਡਾ ਜੇ ਆਪਾਂ ਜੀ ਅਫੀਸ਼ੀਅਲੀ ਚੈੱਕ ਕਰੀਏ ਤਾਂ ਲਾਸਟ ਟਾਈਮ ਆਪਣੇ ਬਾਈ ਜਨਵਰੀ ਨੂੰ ਐਡਮਿਟ ਕਾਰਡ ਆ ਗਏ ਸੀਗੇ, ਜਿਹੜਾ ਆਪਣਾ ਥਰਡ ਪ੍ਰੋਸੈਸ ਹੈਗਾ ਜੀ। ਠੀਕ ਹੈ ਜੀ, ਭਰਤੀ ਦਾ ਡਾਕੂਮੈਂਟ ਸਕਰੂਟਨੀ ਦਾ ਜੀ।
ਠੀਕ। ਤੁਸੀਂ ਜਿਹੜੀ ਅਫੀਸ਼ੀਅਲ ਸਾਈਟ ਆ ਉੱਥੇ ਜਾ ਕੇ ਤੁਸੀਂ ਡਾਟਾ ਸਾਰਾ ਕੱਢ ਸਕਦੇ ਹੋ, ਠੀਕ ਹੈ। ਉਹਦੇ ਤੇ ਸਾਰਾ ਡਾਟਾ ਲਿਖਿਆ ਹੋਇਆ ਹੈ ਕਿ ਤੁਹਾਡਾ ਕਦੋਂ ਇਹਦੇ ਤੇ ਪਿਛਲੇ ਸਾਲ ਵਾਲੇ ਫਿਜ਼ੀਕਲ ਟ੍ਰਾਇਲ ਕਦੋਂ ਖਤਮ ਹੋਏ ਸੀਗੇ, ਉਸ ਤੋਂ ਬਾਅਦ ਤੁਹਾਡਾ ਕੀ ਪ੍ਰੋਸੈਸ ਹੋਇਆ ਸੀਗਾ, ਕਿੰਨੇ ਟਾਈਮ ਬਾਅਦ ਹੋਇਆ ਸੀਗਾ। ਇਹ ਸਾਰਾ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਉਹ ਸਾਰਾ ਜਾਣਕਾਰੀ ਹੈ ਜਿਹੜੀ ਅਫੀਸ਼ੀਅਲੀ ਜੋ ਜਾਣਕਾਰੀ ਆ ਉਹੀ ਦਵਾਂਗੇ ਸਾਰੀ। ਤੇ ਉਸ ਤੋਂ ਬਾਅਦ ਮਤਲਬ ਕਿੰਨੇ ਤਰੀਕ ਨੂੰ ਹੋਇਆ ਸੀਗਾ?
ਜੇ ਆਪਾਂ ਦੇਖੀਏ ਜੀ, ਆਲਮੋਸਟ ਦੋ ਕੁ ਮੰਥ ਦਾ ਪ੍ਰੋਸੈਸ, ਦੋ ਮੰਥ ਤੋਂ ਬਾਅਦ ਇਹ ਸ਼ੁਰੂ ਹੋ ਗਿਆ ਸੀਗਾ ਜੀ।
ਦੋ ਮੰਥ ਤੋਂ ਬਾਅਦ ਥੋੜਾ ਸ਼ੁਰੂ ਹੋ ਚੁੱਕਿਆ ਸੀਗਾ।
ਹਾਂਜੀ ਹਾਂਜੀ, ਉਨੱਤੀ ਜਨਵਰੀ ਨੂੰ ਡਾਕੂਮੈਂਟ ਸਕਰੂਟਨੀ ਸ਼ੁਰੂ ਹੋਈ ਸੀ ਜੀ, ਬਾਈ ਜਨਵਰੀ ਨੂੰ ਇਹਦੇ ਐਡਮਿਟ ਕਾਰਡ ਆ ਗਏ ਸੀਗੇ ਜੀ।
ਠੀਕ ਹੈ, ਠੀਕ ਹੈ। ਤੇ ਇਹਦੇ ਲਈ ਕੀ ਮਤਲਬ ਕੋਈ ਮੇਲ ਆਉਂਦੀ ਹੈ, ਕੋਈ ਐਡਮਿਟ ਕਾਰਡ ਆਉਂਦਾ, ਕੀ ਆਉਂਦਾ ਹੈ?
ਹਾਂਜੀ, ਸੇਮ ਜਿਵੇਂ ਆਪਣਾ ਫਿਜ਼ੀਕਲ ਦੇ ਲਈ ਮੇਲ ਆਉਂਦੀ ਹੁੰਦੀ ਹੈ ਜੀ ਪਹਿਲਾਂ ਸਟੂਡੈਂਟ ਨੂੰ, ਉਵੇਂ ਸੇਮ ਇੱਕ ਕੈਟੇਗਰੀ ਵਾਈਜ਼ ਲਿਸਟ ਵੀ ਆਏਗੀ ਜੀ, ਜਿਹਦੇ ਤੁਹਾਡੇ ਆਪਣੇ ਪਹਿਲਾਂ ਨਾਲੋਂ ਲਾਸਟ ਟਾਈਮ ਜੇ ਆਪਾਂ ਕੰਪੇਅਰ ਕਰੀਏ ਪੰਜ ਤੋਂ ਛੇ ਨੰਬਰ ਵਧੇ ਸੀਗੇ ਹਰੇਕ ਕੈਟੇਗਰੀ ਦੇ ਜੀ।
ਠੀਕ ਹੈ, ਠੀਕ ਹੈ। ਹਰ ਇੱਕ ਕੈਟਾਗਰੀ ਦੇ ਵਿੱਚ ਪਿਛਲੀ ਵਾਰ ਦੇ ਨਾਲੋਂ ਜਿਹੜੀ ਦੋ ਹਜ਼ਾਰ ਚੌਵੀ ਦੀ ਲਿਸਟ ਆ ਉਹਦੇ ਵਿੱਚ ਛੇ ਨੰਬਰ ਅਪਰੋਕਸ ਸਾਰਿਆਂ ਬੱਚਿਆਂ ਦੇ ਵਧੇ ਹੋਏ ਨੇ, ਕੋਈ ਵੀ ਕੈਟਾਗਰੀ ਹੈ, ਕਿਸੇ ਵੀ ਕੈਟਾਗਰੀ ਦੇ ਵਿੱਚ।
ਪਿਛਲੀ ਵਾਰ ਪੰਜ ਤੋਂ ਛੇ। ਹਾਂਜੀ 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 ਹਾਂਜੀ, ਜਿਵੇਂ ਫਿਜ਼ੀਕਲ ਲਈ ਤੁਹਾਨੂੰ ਸੱਤਰ ਨੰਬਰ ਤੋਂ ਪਿਛਲੇ ਚੱਕਿਆ ਜੀ ਆਪਾਂ, ਤਾਂ ਆਪਾਂ ਕਹਿ ਸਕਦੇ ਹਾਂ ਛਿਆਸੀ ਜਾਂ ਪਚੱਤਰ ਤੋਂ ਇਸ ਵਾਰ ਉਹ ਲਿਸਟ ਜਾਏਗੀ ਜੀ, ਇਸ ਤਰ੍ਹਾਂ।
ਹੂੰ ਇਸ ਜਾਰੀ ਹੋ ਸਕਦੀ ਆ।
ਹਾਂਜੀ,
ਤੇ ਉਸ ਤੋਂ ਬਾਅਦ ਕਿੰਨਾ ਟਾਈਮ ਚੱਲੇ ਸੀਗੇ ਇਹ ਤੁਹਾਡੇ?
ਇਹ ਡਾਕੂਮੈਂਟ ਸਕਰੂਟਨੀ ਖਤਮ ਹੋਈ ਸੀ ਜੀ ਦਸ ਫਰਵਰੀ ਨੂੰ, ਯਾਨੀ ਆਲਮੋਸਟ ਦਸ ਬਾਰਾਂ ਦਿਨ ਇਹ ਚੱਲੀ ਸੀ ਜੀ।
ਦਸ ਬਾਰਾਂ ਦਿਨ ਦੇ ਵਿੱਚ ਸਾਰਾ ਕੰਪਲੀਟ ਹੋ ਚੁੱਕਿਆ ਸੀ ਪ੍ਰੋਸੈਸ।
ਹਾਂਜੀ ਹਾਂਜੀ,
ਠੀਕ ਹੈ। ਤੇ ਇਹ ਮੰਨ ਲਓ ਤੁਹਾਡਾ ਸੀਗਾ, ਤਾਂ ਤੁਹਾਡਾ ਕਿੱਥੇ ਹੋਇਆ ਸੀਗਾ?
ਇਹ ਚੰਡੀਗੜ੍ਹ ਹੋਇਆ ਸੀਗਾ ਜੀ ਸਾਡਾ।
ਤੁਹਾਡਾ ਕਿ ਚੰਡੀਗੜ੍ਹ ਹੋਇਆ ਸੀਗਾ।
ਹਾਂਜੀ,
ਠੀਕ ਹੈ। ਤੇ ਇਹਦੇ ਵਿੱਚ ਜੇ ਆਪਾਂ ਮੰਨੀਏ ਕਿ ਡਾਕੂਮੈਂਟ ਦੀ ਗੱਲ ਕਰੀਏ ਤਾਂ ਡਾਕੂਮੈਂਟ
ਜੇ ਆਪਾਂ ਡਾਕੂਮੈਂਟ ਚੈੱਕ ਕਰੀਏ ਤਾਂ ਤੁਹਾਨੂੰ ਕੋਈ ਵੀ ਐਕਸਟਰਾ ਡਾਕੂਮੈਂਟ ਨਹੀਂ ਚਾਹੀਦਾ ਹੈਗਾ ਜੀ ਇਹਦੇ ਲਈ।
ਹੂੰ
ਜਿਹੜੇ ਡਾਕੂਮੈਂਟ ਤੁਸੀਂ ਭਰਤੀ ਜਦੋਂ ਆਪਣਾ ਫਾਰਮ ਭਰਿਆ ਆ, ਜਿਹੜੇ ਅਪਲੋਡ ਕਰਿਆ ਜੀ, ਚਾਹੇ ਤੁਹਾਡਾ ਟੈਂਥ ਦਾ ਜਾਂ ਟਵੈਲਥ ਦਾ ਜਾਂ ਤੁਹਾਡਾ ਕੋਈ I D proof, Aadhaar card ਹੋ ਗਿਆ, ਲਾਇਸੈਂਸ ਹੋ ਗਿਆ, ਪੈਨ ਕਾਰਡ ਹੋ ਗਿਆ, ਉਹ ਸਾਰੇ ਪ੍ਰੂਫ ਹੀ ਹੋਣੇ ਆ, ਜਾਂ ਤੁਹਾਡਾ ਕੋਈ ਕੈਟਾਗਰੀ ਦਾ ਸਰਟੀਫਿਕੇਟ ਹੋ ਗਿਆ, ਬੀ ਸੀ ਦਾ ਹੋ ਗਿਆ, ਈ ਡਬਲਿਊ ਐਸ ਦਾ ਹੋ ਗਿਆ ਜਾਂ ਐਸ ਸੀ ਦਾ ਹੋ ਗਿਆ, ਸਿਰਫ ਉਹ ਵਾਲੇ ਡਾਕੂਮੈਂਟ ਦੀ ਆ ਸਿਰਫ ਫੋਟੋ ਕਾਪੀ ਰੱਖਦੇ ਜੀ।
ਠੀਕ ਹੈ, ਠੀਕ ਹੈ,
ਉਹ ਵੀ ਜਿਹੜੇ ਤੁਸੀਂ ਸਾਈਟ ਤੇ ਅਪਲੋਡ ਕਰੇ ਹੁੰਦੇ ਆ ਉਹਨਾਂ ਨਾਲ ਮੈਚ ਕਰਕੇ ਜੀ ਵੀ ਉਹੀ ਆ, ਉਹਦੀ ਫੋਟੋ ਕਾਪੀ ਸਿਰਫ ਤੁਹਾਡੀ ਰੱਖੀ ਜਾਂਦੀ ਆ।
ਓਕੇ,
ਓਰੀਜਨਲ ਡਾਕੂਮੈਂਟ ਤੁਹਾਡਾ ਜਿਹੜਾ ਆਪਣੀ ਸਕਰੂਟਨੀ ਹੋਊਗੀ, ਉਹਦੇ ਵਿੱਚ ਕੋਈ ਵੀ ਸਬਮਿਟ ਨਹੀਂ ਹੋਏਗਾ ਜੀ।
ਓਰੀਜਨਲ ਡਾਕੂਮੈਂਟ ਨਹੀਂ ਲੱਗਣਾ।
ਨਹੀਂ ਜੀ, ਉਹ ਤੁਹਾਡੀ ਜਦੋਂ ਸਾਰਾ ਕੁਝ ਹੋ ਜਾਏਗਾ ਜੀ, ਆਪਣਾ third process final list out ਹੋ ਜਾਏਗੀ, ਉਸ ਤੋਂ ਬਾਅਦ ਆਪਣੇ ਡਾਕੂਮੈਂਟ ਸਬਮਿਟ ਹੋਣਗੇ ਜੀ।
ਕਿੰਨੇ ਸੈੱਟ ਰੱਖਦੇ ਹੋ ਤੁਹਾਡੇ ਉਹ ਇਹ ਸਾਰਿਆਂ ਦੇ?
ਉਹ ਸਾਰੇ ਤੁਸੀਂ ਦੋ ਦੋ ਸੈੱਟ ਦਾ ਮਿਨੀਮਮ ਬਣਾ ਕੇ ਚੱਲਿਓ ਜੀ ਤੁਸੀਂ, ਬਟ ਉੱਥੇ ਆਪਣੇ ਤਿੰਨ ਸੈੱਟ ਲੈ ਕੇ ਜਾਇਓ ਜੀ।
ਦੋ ਸੈੱਟ ਬਣਾ ਕੇ ਰੱਖਣੇ ਪੈਣੇ।
ਜੇ ਤੁਹਾਡੇ ਦੋ ਸੈੱਟ ਵੀ ਰਹਿਣਗੇ, ਕਈ ਵਾਰ ਕੋਈ ਡਾਕੂਮੈਂਟ ਖਰਾਬ ਹੋ ਜਾਂਦਾ ਜਾਂ ਫਟ ਜਾਂਦਾ, ਜਾਣੀ ਕਿ ਐਕਸਟਰਾ ਲੈ ਕੇ ਜਾਣ 'ਚ ਤੁਹਾਡਾ ਫਾਇਦਾ ਹੈ ਜੀ।
ਠੀਕ ਹੈ, ਹਾਂ,
ਠੀਕ ਹੈ ਜੀ, ਆਪਣੀਆਂ ਫੋਟੋਜ਼ ਲੈ ਜਾਇਓ ਜੀ ਸੇਮ।
ਠੀਕ ਹੈ। ਕਿੰਨੀਆਂ ਫੋਟੋ ਚਾਹੀਦੀਆਂ ਨੇ?
ਫੋਟੋਆਂ ਜੀ ਚਾਰ ਤਾਂ ਲੈ ਕੇ ਜਾਇਓ ਜੀ, ਚਾਰ ਫੋਟੋ ਹੋ ਗਈਆਂ ਤੇ ਜਿਹੜਾ ਤੁਹਾਡਾ ਐਡਮਿਟ ਕਾਰਡ
ਚਾਰ ਤਾਂ ਚਾਹੀਦੀਆਂ ਨੇ, ਠੀਕ ਹੈ। ਤੇ ਫੋਟੋ ਦਾ ਬੜਾ ਸੀਨ ਰਹਿੰਦਾ ਵੀ ਹਾਂ ਉਹੀ ਚਾਹੀਦੀ ਆ ਵੀ ਜਿਹੜੀ ਆਪਾਂ ਨੇ ਅਪਲੋਡ ਕਰਨ ਦੇ ਟਾਈਮ ਤੇ ਲਾਈ ਸੀਗੀ।
ਜੇ ਉਹੀ ਹੋਏਗੀ ਬੈਟਰ ਹੈ ਜੀ। ਵੈਸੇ ਉਹ ਰੱਖ ਤਾਂ ਲੈਂਦੇ, ਕੋਈ ਇਸ਼ੂ ਨਹੀਂ ਹੈਗਾ ਐਡਾ, ਬਟ ਜੇ ਉਹ ਹੈਗੀ ਹੈ ਤੁਹਾਡੇ ਕੋਲ ਤਾਂ ਕਿਉਂ ਚੱਕਰਾਂ 'ਚ ਪੈਣਾ ਜੀ?
ਹੂੰ ਹੂੰ
ਕੋਈ ਐਕਸਟਰਾ ਤੁਸੀਂ ਫਾਰਮ ਭਰੋਗੇ ਉੱਥੇ, ਉਹਦੇ ਨਾਲ ਬੈਟਰ ਹੈ ਜੇ ਤੁਹਾਡਾ ਹੈਗਾ, ਨਾਲ ਟਾਈਮ ਬਚੇਗਾ ਤੁਹਾਡਾ, ਨਾਲ ਤੁਹਾਡਾ ਪ੍ਰੋਸੈਸ ਵੀ ਫਾਸਟ ਹੋ ਜਾਏਗਾ ਜੀ।
ਠੀਕ ਹੈ, ਠੀਕ ਹੈ। ਬਹੁਤ ਸਾਰੇ ਜਵਾਕਾਂ ਦਾ ਇਹ ਹੁੰਦਾ ਕਿ ਪਹਿਲਾਂ ਉਹਨਾਂ ਨੇ ਪਲੱਸ ਟੂ ਦਾ ਲਗਾਇਆ ਹੁੰਦਾ ਹੈ, ਉਸ ਤੋਂ ਬਾਅਦ ਫਿਰ ਉਹਨਾਂ ਨੇ ਗ੍ਰੈਜੂਏਸ਼ਨ ਵਗੈਰਾ ਦਾ ਨਹੀਂ ਲਗਾਇਆ ਹੁੰਦਾ, ਤੇ ਉਸ ਤੋਂ ਬਾਅਦ ਉਹ ਕਹਿੰਦੇ ਹੁੰਦੇ ਨੇ ਵੀ ਅਸੀਂ ਗ੍ਰੈਜੂਏਸ਼ਨ ਵਾਲੇ ਵੀ ਸਰਟੀਫਿਕੇਟ ਦੇ ਨਾਲ ਲਾ ਲਈਏ ਤਾਂ ਸਾਨੂੰ ਕੋਈ ਐਕਸਟਰਾ ਬੈਨੀਫਿਟ ਮਿਲ ਜਾਏਗਾ ਇਸ ਚੀਜ਼ ਨੂੰ ਲੈ ਕੇ, ਤਾਂ ਉਹ ਵੀ ਥੋੜ੍ਹਾ ਡਾਊਟ ਕਲੀਅਰ ਕਰ ਦਿਓ ਇਹਨਾਂ ਦਾ।
ਨਹੀਂ ਜੀ, ਬੈਨੀਫਿਟ ਸਿਰਫ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਜਿਹੜਾ ਡਾਕੂਮੈਂਟ ਤੁਸੀਂ ਅਪਲੋਡ ਕਰਿਆ, ਚਾਹੇ ਟੈਂਥ ਦਾ ਜਿਹੜੇ ਐਕਸ ਸਰਵਿਸਮੈਨ ਹੈ ਜਾਂ ਫਿਰ ਜਿਹੜੇ ਹੋਰ ਹੈ, ਜੇ ਤੁਸੀਂ ਗ੍ਰੈਜੂਏਸ਼ਨ ਦਾ ਡਾਕੂਮੈਂਟ ਡਿਗਰੀ ਅਪਲੋਡ ਕਰੀ ਆ ਤਾਂ ਤੁਸੀਂ ਆਪਣੀ ਡਿਗਰੀ ਨਾਲ ਲੈ ਕੇ ਜਾਓਗੇ। ਜੇ ਤੁਸੀਂ ਕਈ ਸਿਕਸ ਐਮ ਦਾ ਕਰਦੇ, ਡਿਗਰੀ ਨਹੀਂ ਆਈ ਹੁੰਦੀ, ਤਾਂ ਤੁਸੀਂ ਸਿਕਸ ਐਮ ਦਾ ਲੈ ਕੇ ਜਾਓਗੇ। ਜਿਹੜੇ ਡਾਕੂਮੈਂਟ ਤੁਸੀਂ ਅਪਲੋਡ ਕਰੇ ਹੋਏ ਆ, ਉਹਦੀ ਫੋਟੋ ਕਾਪੀ ਦੇ ਮਿਨੀਮਮ ਤਿੰਨ ਸੈੱਟ ਨਾਲ ਲੈ ਕੇ ਆਇਓ। ਉਸ ਤੋਂ ਇਲਾਵਾ ਤੁਹਾਡਾ ਕੋਈ ਵੀ ਡਾਕੂਮੈਂਟ ਨਹੀਂ ਲੱਗਣਾ, ਸਿਰਫ ਜਿਹੜਾ ਤੁਹਾਡਾ ਐਡਮਿਟ ਕਾਰਡ ਆਏਗਾ ਉਹੀ ਲੱਗੇਗਾ। ਉਸ ਤੋਂ ਐਕਸਟਰਾ ਤੁਹਾਡਾ ਕੋਈ ਵੀ ਡਾਕੂਮੈਂਟ ਉੱਥੇ ਨਹੀਂ ਚਾਹੀਦਾ ਹੈਗਾ ਜੀ।
ਜਿਵੇਂ ਕਿ ਕਾਫੀ ਬੱਚਿਆਂ ਦਾ ਕੁਐਸਚਨ ਹੁੰਦਾ ਕਿ ਜਿਹੜੇ ਡਾਕੂਮੈਂਟ ਉਹਨਾਂ ਨੇ ਅਪਲੋਡ ਕੀਤੇ ਸੀਗੇ ਉਸ ਟਾਈਮ ਦੇ ਉੱਤੇ, ਤੇ ਉਹ ਕਈ ਬੱਚੇ ਕਹਿੰਦੇ ਨੇ ਅਸੀਂ ਅਪਡੇਟ ਕਰਵਾ ਲਈਏ, ਰੀਨਿਊ ਕਰਵਾ ਲਈਏ ਜਾਂ ਕੁਝ ਚੀਜ਼ਾਂ ਕਰਵਾ ਲਈਏ, ਤਾਂ ਉਹ ਵੀ ਡਾਊਟ ਆ ਜਿਹੜਾ ਇੱਕ ਵਾਰ ਨਾ ਕਲੀਅਰ ਕਰ ਦਿਓ ਸਾਰਾ।
ਦੇਖੋ ਜੀ, ਡਾਕੂਮੈਂਟ ਆਪਣੇ ਅਪਲੋਡ ਕਰਨ ਵਾਲੀ ਜਾਂ ਤਾਂ ਆਧਾਰ ਕਾਰਡ ਹੁੰਦਾ ਜਾਂ ਤੁਹਾਡਾ ਜਿਹੜਾ ਕੈਟਾਗਰੀ ਦਾ ਸਰਟੀਫਿਕੇਟ ਆ ਉਹ ਹੁੰਦਾ ਜੀ। ਜੇ ਤੁਸੀਂ ਕਰਵਾਉਣਾ, ਉਹਦਾ ਕੋਈ ਇਸ਼ੂ ਨਹੀਂ ਹੈਗਾ, ਕਿਉਂਕਿ ਤੁਹਾਡੇ ਕੋਲ ਉਹ ਪੁਰਾਣਾ ਜਿਹੜੀ ਕਾਪੀ ਹੋਏਗੀ ਆਧਾਰ ਕਾਰਡ ਦੀ, ਉਹ ਵੀ ਤੁਹਾਡੇ ਕੋਲ ਹੁੰਦੀ ਆ।
ਹੂੰ
ਸਿਰਫ ਜਿਹੜੇ ਆਪਣਾ ਕੈਟਾਗਰੀ ਦਾ ਸਰਟੀਫਿਕੇਟ ਅਪਡੇਟ ਕਰਾਉਂਗੇ ਤੁਸੀਂ, ਤਾਂ ਉੱਥੇ ਜਿਹੜਾ ਸੇਵਾ ਕੇਂਦਰ ਆ ਉਹਦੇ ਵਿੱਚ ਤੁਸੀਂ ਆਪਣਾ ਪੁਰਾਣਾ ਡਾਕੂਮੈਂਟ ਸਬਮਿਟ ਨਾ ਕਰਵਾਇਓ ਜੀ ਬਸ, ਕਿਉਂਕਿ ਜਿਹੜੀ ਆਪਣੀ ਸਕਰੂਟਨੀ ਟਾਈਮ ਜਿਹੜੇ ਆਪਣੇ ਡਾਕੂਮੈਂਟ ਅਪਲੋਡ ਹੋਏ ਹੋਏ ਆ, ਸਿਰਫ ਆਪਣੇ ਉਹੀ ਡਾਕੂਮੈਂਟ ਉੱਥੇ ਚਾਹੀਦੇ ਆ ਜੀ।
ਠੀਕ ਹੈ।
ਤਾਂ ਜਿਹੜਾ ਪੁਰਾਣਾ ਡਾਕੂਮੈਂਟ ਤੁਹਾਡਾ ਕੋਈ ਵੀ ਸਰਟੀਫਿਕੇਟ ਆ ਐਸ ਸੀ ਕੈਟਾਗਰੀ ਦਾ, ਬੀ ਸੀ ਕੈਟਾਗਰੀ ਦਾ, ਤੁਸੀਂ ਉੱਥੇ ਸੇਵਾ ਕੇਂਦਰ ਦੇ ਵਿੱਚ ਜਮ੍ਹਾਂ ਨਾ ਕਰਾਇਓ।
ਹੂੰ ਠੀਕ ਹੈ,
ਤੁਸੀਂ ਐਕਸਟਰਾ ਨਵਾਂ ਅਪਡੇਟ ਕਰਨਾ ਉਹ ਕਰਵਾ ਸਕਦੇ ਹੋ, ਉਹਦਾ ਕੋਈ ਇਸ਼ੂ ਨਹੀਂ। ਦੋਨੇ ਨਾਲ ਲੈ ਜਾਓ ਤੁਸੀਂ ਕਾਪੀਆਂ, ਦੋਨੇ ਫੋਟੋ ਕਾਪੀਆਂ ਨਾਲ ਲੈ ਜਾਓ, ਜਿਹੜਾ ਤੁਹਾਨੂੰ ਸਹੀ ਰਹੇਗਾ ਉੱਥੇ ਕਰਵਾ ਦੋਗੇ ਜੀ।
ਬਿਲਕੁਲ। ਹੂੰ ਜੋ ਇਨਜਸਟ ਉਹਨਾਂ ਦੇ ਹੋਇਆ ਸੀਗਾ, ਜੋ ਦੋ ਹਜ਼ਾਰ ਚੌਵੀ ਦੇ ਵਿੱਚ ਹੋਇਆ ਸੀਗਾ, ਜਿਹੜੀ ਜਾਣਕਾਰੀ ਦੇ ਅਕੋਰਡਿੰਗ ਉੱਥੇ ਇਹਨਾਂ ਦੇ ਸੇਮ ਉਹੀ ਡਾਕੂਮੈਂਟ ਲੱਗੇ ਨੇ ਜੋ ਦੋ ਇਹਨਾਂ ਦੇ ਅਪਲੋਡ ਹੋਣ ਦੇ ਟਾਈਮ ਤੇ ਲੱਗੇ ਸੀਗੇ, ਤੇ ਉਹੀ ਮੰਗੇ ਨੇ, ਚਾਹੇ ਉਹ ਤੁਹਾਡਾ ਪੁਰਾਣਾ ਹੋਇਆ ਚਾਹੇ ਅਪਡੇਟ ਹੈਗਾ ਨਹੀਂ ਹੈਗਾ, ਉਹਦਾ ਕੋਈ ਮੈਟਰ ਨਹੀਂ ਹੈਗਾ, ਲੱਗਣੇ ਤੁਹਾਡੇ ਪੁਰਾਣੇ ਹੀ ਨੇ, ਠੀਕ ਹੈ।
ਉਹਦਾ ਕੋਈ
ਤੇ ਤੁਸੀਂ ਇਸ ਚੀਜ਼ ਦਾ ਜ਼ਰੂਰ ਧਿਆਨ ਦੇਣਾ ਸਾਰੇ ਬੱਚਿਆਂ ਨੇ, ਅਪਡੇਟ ਜ਼ਰੂਰ ਕਰਵਾਓ, ਕੋਈ ਪ੍ਰੋਬਲਮ ਨਹੀਂ ਆ, ਬਟ ਲੱਗਣੇ ਤੁਹਾਡੇ ਪੁਰਾਣੇ ਡਾਕੂਮੈਂਟ ਨੇ, ਉਹੀ ਲੱਗਣੇ ਨੇ ਜਿਹੜੇ ਤੁਹਾਡੇ ਲੱਗੇ ਹੋਏ ਨੇ। ਦੁਬਾਰਾ ਫਿਰ ਕਹਿ ਰਿਹਾ ਕਿ ਜਿਹੜੇ ਬੱਚੇ ਨੇ ਗ੍ਰੈਜੂਏਸ਼ਨ ਦੇ ਨਹੀਂ ਲਗਾਏ ਹੈਗੇ ਤਾਂ ਉਹ ਪੰਗਿਆਂ 'ਚ ਨਾ ਪਿਓ, ਟੈਂਥ ਪਲੱਸ ਟੂ ਚੱਲ ਰਿਹਾ ਤੁਹਾਡਾ ਉਹੀ ਲਗਾਓ, ਅੱਗੇ ਹੋਰ ਨਾ ਕੋਈ ਕਰੋ ਵੀ ਮੈਂ ਗ੍ਰੈਜੂਏਸ਼ਨ ਵੀ ਪੂਰੀ ਕਰ ਲਈ ਮੈਂ ਹੁਣ ਉਹ ਵੀ ਲਗਾ ਦਾਂ, ਉਹ ਨਾ ਟੈਨਸ਼ਨਾਂ 'ਚ ਪਿਓ ਤੁਸੀਂ।
ਤੁਸੀਂ ਆਪਣੀ ਜਿਹੜੀ ਅਫੀਸ਼ੀਅਲ ਵੈਬਸਾਈਟ ਤੇ ਆਪਣਾ ਲੌਗਇਨ ਕਰਕੇ ਚੈੱਕ ਕਰ ਸਕਦੇ ਹੋ ਵੀ ਕਿਹੜੇ ਕਿਹੜੇ ਡਾਕੂਮੈਂਟ ਤੁਸੀਂ ਅਪਲੋਡ ਕਰੇ ਹੋਏ ਆ, ਉਹ ਤੁਸੀਂ ਬਸ ਉਹ ਡਾਕੂਮੈਂਟ ਆਪਣੇ ਨਾਲ ਲੈ ਜਾਓ ਜੀ ਉੱਥੇ, ਕੋਈ ਵੀ ਐਕਸਟਰਾ ਚੱਕਰਾਂ 'ਚ
ਅਪਲੋਡ ਕੀਤੇ ਨੇ, ਬਿਲਕੁਲ। ਬਸ, ਤੇ ਉਹਦੇ ਤੁਹਾਡੇ ਕੋਲ ਤਿੰਨ ਸੈੱਟ ਹੋਣੇ ਚਾਹੀਦੇ ਨੇ, ਚਾਰ ਤੁਹਾਡੇ ਫੋਟੋ ਹੋਣੇ ਚਾਹੀਦੀਆਂ ਨੇ। ਇਹ ਜਿਹੜਾ ਇਹ ਮੇਨ ਕਨਸੈਪਟ ਆ। ਹੋਰ ਇਹਦੇ ਵਿੱਚ ਜਿਸੇ ਤੁਹਾਡੇ ਸਾਹਮਣੇ ਉੱਥੇ ਕੋਈ ਡਾਕੂਮੈਂਟ ਲੈ ਕੇ ਕਿਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਈ ਹੋਵੇ ਬੱਚੇ ਨੂੰ?
ਕੋਈ ਦਿੱਕਤ ਖਾਸ ਨਹੀਂ ਆਉਂਦੀ ਜੀ, ਕਿਉਂਕਿ ਆਪਣੇ ਜਿਹੜੇ ਡਾਕੂਮੈਂਟ ਅਪਲੋਡ ਕੀਤੇ ਹੁੰਦੇ ਆ ਉਹੀ ਆਪਾਂ ਚੈੱਕ ਕਰਨੇ ਆ ਤੇ ਉਹੀ ਸਾਰਿਆਂ ਦਾ ਹੋਈ ਜਾਂਦਾ ਜੀ।
ਬਿਲਕੁਲ, ਜੇ ਕੋਈ ਦਿੱਕਤ ਪਰੇਸ਼ਾਨੀ ਤੁਹਾਨੂੰ ਆਉਂਦੀ ਆ ਤਾਂ ਤੁਹਾਨੂੰ ਪਤਾ ਹੀ ਆ ਤੁਹਾਨੂੰ ਕੀ ਕਰਨਾ।
ਦਿੱਤੇ ਹੋਏ ਨੰਬਰ ਤੇ ਕਾਲ ਕਰਨਾ ਜੀ, ਠੀਕ ਹੈ ਜੀ। ਕੋਈ ਵੀ ਜਾਣਕਾਰੀ ਕਿਸੇ ਵੀ ਤਰ੍ਹਾਂ ਦਾ ਤਾਂ ਹਰੇਕ ਹੱਲ ਗੱਲ ਦਾ ਮਸਲਾ ਮਸਲੇ ਦਾ ਹੱਲ ਹੁੰਦਾ ਏ। ਕੋਈ ਪ੍ਰੋਬਲਮ ਆਉਂਦੀ ਹੈ ਤੁਹਾਨੂੰ ਤਾਂ ਮੈਂ ਹਮੇਸ਼ਾ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਸਿਰਫ ਇਹੀ ਨਹੀਂ ਹੈਗਾ ਇੱਕ ਕੋਚ ਦਾ ਕੰਮ ਕਿ ਤੁਹਾਡਾ ਫਿਜ਼ੀਕਲ ਖਤਮ ਹੋ ਗਿਆ ਉੱਥੇ ਤੱਕ ਨਹੀਂ ਹੁੰਦਾ ਹੈਗਾ। ਹਾਲੇ ਤਾਂ ਤੁਹਾਡਾ ਪ੍ਰੋਸੈਸ ਹੋਰ ਕਾਫੀ ਲੰਬਾ ਪਿਆ ਹੈ, ਹਾਲੇ ਤੁਹਾਡਾ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਆ, ਉਸ ਤੋਂ ਬਾਅਦ ਅੱਗੇ ਜਾ ਕੇ ਫਿਰ ਤੁਹਾਡੇ ਮੈਡੀਕਲ ਵਗੈਰਾ, ਫਾਈਨਲ ਲਿਸਟਾਂ, ਜੁਆਇਨਿੰਗ, ਕਾਫੀ ਲੰਬਾ ਪ੍ਰੋਸੈਸ ਆ। ਤਾਂ ਆਪਾਂ ਲਾਸਟ ਤੱਕ ਜਦ ਤੱਕ ਤੁਹਾਡੇ ਵਰਦੀ ਨਹੀਂ ਪੈਂਦੀ ਹੈਗੀ, ਜਦ ਤੱਕ ਤੁਹਾਨੂੰ ਇਸੇ ਤਰ੍ਹਾਂ ਗਾਈਡ ਕਰਦੇ ਰਹਾਂਗੇ। ਤੁਸੀਂ ਚੈਨਲ ਨਾਲ ਹੂੰ
ਇੱਕ ਸਰ ਹਜੇ ਨਾ ਆਪਣੇ ਗਰੁੱਪ ਬਣ ਜਾਣਗੇ ਤੁਹਾਡੇ ਸਾਰੇ, ਜਿਹੜਾ ਮੇਨ ਕਨਸੈਪਟ ਆ, ਤਾਂ ਜਿਹੜੇ ਨਵੇਂ ਨਵੇਂ ਤੁਹਾਡਾ ਖੂਨ ਉਬਾਲੇ ਮਾਰ ਰਹੇ ਆ, ਫਿਜ਼ੀਕਲ ਪਾਸ ਹੋਏ ਹੋ, ਤਾਂ ਤੁਹਾਨੂੰ ਬਹੁਤ ਉਕਸਾਉਣਗੇ ਵੀ ਧਰਨੇ ਲਾ ਦਿੰਨੇ ਆ ਆਪਾਂ, ਜਲਦੀ ਹੋ ਜਾਏਗਾ ਆਪਣਾ ਪ੍ਰੋਸੈਸ।
ਹਾਂਜੀ ਹਾਂ ਹੂੰ ਹਾਂ
ਪ੍ਰੋਸੈਸ ਜਿਹੜਾ ਹੋਊਗਾ ਤੁਹਾਡਾ ਸਮੂਥ ਚੱਲ ਰਿਹਾ ਬਹੁਤ। ਪੰਜਾਬ ਪੁਲਿਸ ਭਰਤੀ ਦਾ ਪ੍ਰੋਸੈਸ ਮੈਂ ਕਹਿ ਰਿਹਾ ਸਾਰਿਆਂ ਤੋਂ ਸਮੂਥ ਹੈ ਜੀ, ਚਾਹੇ ਟਾਈਮ ਲੈ ਰਿਹਾ, ਕੋਈ ਇਹਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਧਰਨੇ ਲਾ ਕੇ ਕਿਸੇ ਨੂੰ ਚਿੱਠੀ ਪੱਤਰ ਦੇ ਕੇ ਤੁਹਾਡਾ ਕੰਮ ਕੋਈ ਜ਼ਿਆਦਾ ਤੇਜ਼ ਨਹੀਂ ਹੋਣ ਲੱਗਿਆ ਹੈਗਾ।
ਬਿਲਕੁਲ ਬਿਲਕੁਲ
ਉਹ ਜਿਵੇਂ ਪ੍ਰੋਸੈਸ ਨੇ ਚੱਲਣਾ, ਉਹ ਟਾਈਮ ਤਾਂ ਉਹਨੂੰ ਲੱਗੇਗਾ ਹੀ ਜੀ।
ਬਿਲਕੁਲ।
ਠੀਕ ਹੈ ਜੀ, ਪੰਦਰਾਂ ਹਜ਼ਾਰ ਦੇ ਵਿੱਚ ਉਹਨਾਂ ਨੇ ਛਾਂਟੀ ਕਰਨੀ ਅੱਗੇ ਤੱਕ, ਕੱਲਾ ਕੱਲਾ ਵੈਰੀਫਾਈ ਕਰਨ ਤੋਂ ਬਾਅਦ ਹੀ ਤੁਹਾਡਾ ਅੱਗੇ ਚੱਲਦਾ, ਤਾਂ ਕਿ ਕੋਈ ਜਿਹੜਾ ਅਨਡਿਜ਼ਰਵਿੰਗ ਕੈਂਡੀਡੇਟ ਆ ਉਹ ਅੰਦਰ ਨਾ ਜਾਵੇ ਜਾਂ ਫਿਰ ਜਿਹੜਾ ਡਿਜ਼ਰਵਿੰਗ ਆ ਕੋਈ ਬਾਹਰ ਨਾ ਰਹਿ ਜਾਏ।
ਹੂੰ ਬਾਹਰ ਨਾ ਰਹਿ ਜਾਵੇ, ਬਿਲਕੁਲ
ਤਾਂ ਜੇ ਇਹਦੇ ਲਈ ਕੋਈ ਟਾਈਮ ਲੱਗਦਾ, ਤੁਹਾਡੇ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ ਕਿਸੇ ਨੂੰ ਜੀ ਇਹਦੇ ਵਿੱਚ।
ਬਿਲਕੁਲ। ਬਹੁਤ ਵਧੀਆ ਗੱਲ ਕਹੀ ਹੈ ਜੱਸੇ ਨੇ, ਕਿਉਂਕਿ ਮੈਂ ਵੀ ਜੋ ਦੋ ਹਜ਼ਾਰ ਚੌਵੀ ਵਾਲੇ ਸੀਗੇ, ਤੇਈ ਵਾਲੇ ਸੀਗੇ, ਬਾਈ ਵਾਲੇ ਸੀ, ਇੱਕੀ ਵਾਲੇ ਸੀ, ਸਾਰੇ ਬੱਚਿਆਂ ਨੂੰ ਮੈਂ ਇਹੀ ਗੱਲ ਕਹਿਣਾ ਹੁੰਦਾ ਕਿ ਟਰਸਟ ਦਾ ਪ੍ਰੋਸੈਸ ਹੈ ਨਾ, ਪ੍ਰੋਸੈਸ ਤੇ ਭਰੋਸਾ ਰੱਖੋ ਤੁਸੀਂ, ਦੇਰ ਸਵੇਰ ਤੁਹਾਨੂੰ ਨੌਕਰੀ ਮਿਲ ਹੀ ਜਾਣੀ ਆ, ਠੀਕ ਆ। ਕਾਹਲੀ ਕਰਨ ਦੇ ਨਾਲ ਇਹ ਨਹੀਂ ਹੈ ਕਿ ਇਕੱਲੇ ਤੁਹਾਡੇ ਜੇ ਤੂੰ ਕਾਹਲੀ ਕਰ ਰਿਹਾ, ਤੂੰ ਧਰਨੇ ਲਾ ਰਿਹਾ, ਤੈਨੂੰ ਮੈਂ ਜੁਆਇਨਿੰਗ ਲੈਟਰ ਦੇ ਦੂੰਗਾ, ਇੱਦਾਂ ਨਹੀਂ ਹੋਣਾ, ਠੀਕ ਆ।
ਹਾਂ ਹਾਂ।
ਤੇ ਹੁਣ ਕਾਫੀ ਤੁਹਾਡੇ ਗਰੁੱਪ ਵੀ ਬਣਨਗੇ, ਠੀਕ ਆ। ਮੈਨੂੰ ਵੀ ਬਹੁਤ ਸਾਰੇ ਕਾਲਸ ਮੈਸੇਜ ਆ ਰਹੇ ਸੀਗੇ, ਸਰ ਤੁਹਾਡੇ ਬੱਚਿਆਂ ਦਾ ਡਾਟਾ ਦੇ ਦਿਓ ਜੀ, ਕਿੰਨੇ ਨੰਬਰ ਨੇ ਉਹਨਾਂ ਦੇ, ਕੀ ਸਾਰਾ ਸੀਨ ਆ। ਅਸੀਂ।